ਮੇਰੀ ਕੋਸ਼ਿਸ਼ ਹੈ ਵੀ ਧਾਰਮਿਕ ਲੋਕ, ਖਾਸ ਕਰਕੇ ਸਨਾਤਨੀ ਲੋਕ, ਹਿੰਦੂ ਲੋਕ ਪੰਜਾਬ ਦੀਆਂ ਜ਼ਮੀਨਾਂ ਤੇ ਜਵਾਨੀ ਨੂੰ ਬਚਾਉਣ ਵਾਸਤੇ ਖੜ੍ਹੇ ਹੋਣ।
Land pooling.
ਬਿਲਕੁਲ, ਉਹ ਬਹੁਤ ਵੱਡਾ ਪੰਜਾਬ ਲਈ ਖਤਰੇ ਦੀ ਘੰਟੀ ਹੈ।
ਕਿਸ ਤਰ੍ਹਾਂ?
ਤੁਸੀਂ ਯਾਰ ਅੱਜ 10-20 ਕਿੱਲਿਆਂ ਦਾ ਮਾਲਕ ਹੈ ਕੋਈ, 5 ਕਿੱਲਿਆਂ ਦਾ ਮਾਲਕ ਹੈ ਕੋਈ, ਉਹਨੂੰ ਪਲਾਟਾਂ 'ਚ ਸੀਮਤ ਕਰਨ ਚਾਹੁੰਦੇ ਹੋ ਯਾਰ, ਉਹਨੂੰ ਇੱਕ ਸ਼ੋਰੂਮ ਸੀਮਤ ਕਰਨਾ ਚਾਹੁੰਦੇ ਹੋ ਯਾਰ, ਉਹਦੇ ਇਨਕਮ ਸੋਰਸ ਖਤਮ ਕਰਨਾ ਚਾਹੁੰਦੇ ਹੋ।
ਜਿਵੇਂ ਮੋਹਾਲੀ ਵਾਲਿਆਂ ਨਾਲ ਹੋਇਆ।
ਸਾਰੇ ਲੋਕਾਂ ਨਾਲ ਹੋਇਆ। ਜਦੋਂ ਚੰਡੀਗੜ੍ਹ ਵਸਿਆ ਹੈ, ਚੰਡੀਗੜ੍ਹ ਦੇ ਚਲੋ ਫਿਰ ਵੀ ਲੋਕਾਂ ਨੂੰ ਪੈਸੇ ਤਾਂ ਮਿਲੇ, ਲੋਕਾਂ ਨੇ ਆਪਣੀ ਜ਼ਮੀਨਾਂ ਤਾਂ ਬਣਾ ਲਈਆਂ। ਜਿਹੜਾ ਪੰਜਾਬ 'ਚ ਉਹਨੇ ਨਵਾਂ ਸਿਸਟਮ ਆਇਆ, ਪੈਸੇ ਕਿੱਥੇ ਮਿਲ ਰਹੇ ਆ? ਕਿੱਥੇ ਹੈ ਨਗਦ ਪੈਸਾ?
ਮੋਹਾਲੀ ਵਾਲੇ ਜਿਨ੍ਹਾਂ ਜ਼ਮੀਨਾਂ ਦੇ ਮਾਲਕ ਸੀ, ਅੱਜ ਉਹਨਾਂ ਜ਼ਮੀਨਾਂ ਦੇ ਵਿੱਚ ਹੀ ਚੌਂਕੀਦਾਰ ਨੇ।
ਚੌਂਕੀਦਾਰਾ ਕਰ ਰਹੇ ਆ, ਰੇਹੜੀਆਂ ਲਾ ਰਹੇ ਆ, ਕੜ੍ਹੀ ਚੌਲਾਂ ਦੇ ਲਾ ਕੇ ਖੜ੍ਹੇ ਆ ਵਿਚਾਰੇ ਠੇਲੇ। ਗੱਲ ਪਤਾ ਕੀ ਹੈ ਮਹਾਰਾਜ ਜੀ, ਵੀ ਪੰਜਾਬ ਦੀ ਜਵਾਨੀ ਪਹਿਲਾਂ ਬਹੁਤ ਕੁਰਾਹੇ ਪੈ ਗਈ। ਜਦੋਂ ਆਪਾਂ ਕਿੱਲਿਆਂ ਤੋਂ ਵਿੱਘਿਆਂ 'ਚ ਲਿਆਂਦੇ, ਠੀਕ ਹੈ, 1200 ਗਜ ਤੇ ਲਿਆਂਦੇ, ਇੱਕ ਸ਼ੋਰੂਮ ਤੇ ਲਿਆਂਦੇ, ਉਹ ਪਤਾ ਨਹੀਂ ਕਦੋਂ ਆਬਾਦ ਹੋਣੇ ਆ, ਹੋਣੇ ਵੀ ਆ ਕਿ ਨਹੀਂ ਹੋਣੇ।